ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਾਂਗੇ, ਉਹ ਕਢਾਈ ਵਾਲੀ ਸਲਵਾਰਾਂ ਦੀ ਕਟਿੰਗ ਦੀ ਹੈ। ਦੋ ਆਪਣੇ ਕੋਲੇ ਸਲਵਾਰਾਂ ਵਾ, ਦੋਵਾਂ ਦੀ ਆਪਾਂ ਕਟਿੰਗ ਕਰਾਂਗੇ। ਆਹ ਵਾਲੀ ਸਾਰੀ ਕਢਾਈ ਵਾਲੀ ਸਲਵਾਰ ਆ, ਇਹਦੇ ਵਿੱਚ ਇਕੱਲੇ ਆ ਫਲਾਵਰ ਆ। ਇਹਨਾਂ ਦੀ ਆਪਾਂ ਤੁਹਾਡੇ ਨਾਲ ਜਿਹੜੀ ਆ ਵੀਡੀਓ ਸ਼ੇਅਰ ਕਰਦੇ ਆ, ਕਿਸ ਤਰੀਕੇ ਨਾਲ ਆਪਾਂ ਇਹ ਕੱਟਣੀਆਂ ਵਾ। ਸਭ ਤੋਂ ਪਹਿਲਾਂ ਆਪਾਂ ਇਸ ਵਾਲੀ ਸਲਵਾਰ ਦੀ, ਕਿਉਂਕਿ ਆ ਮੈਚਿੰਗ ਸੂਟ ਆ, ਆਪਾਂ ਇਹਦੇ ਨਾਲ ਦੀ ਸਲਵਾਰ ਦੀ ਕਟਿੰਗ ਕਰਾਂਗੇ, ਫਿਰ ਆਪਾਂ ਆਹ ਵਾਲੀ ਸਲਵਾਰ ਦੀ ਕਟਿੰਗ ਕਰਾਂਗੇ। ਵੇਖੋ ਜੀ, ਕਿਸ ਤਰੀਕੇ ਦੇ ਨਾਲ ਫੁੱਲ ਆ। ਆਪਣੇ ਕੋਲ ਨਾਪ ਆ, ਜਿੰਨੀ ਲੈਂਥ ਆਪਾਂ ਬੈਲਟ ਆ, ਸਾਰਾ ਕੁਝ ਦੋਵਾਂ ਸਲਵਾਰਾਂ ਦਾ ਆਪਣੇ ਕੋਲੇ ਨਾਪ ਆ। ਇਸੇ ਹਿਸਾਬ ਦੇ ਨਾਲ ਆਪਾਂ ਇਹ ਜਿਹੜੀ ਸਲਵਾਰ ਦੀ ਕਟਿੰਗ ਉਹ ਕਰਾਂਗੇ। ਆ ਦੇਖੋ, ਇਹਦੇ ਕਿਸ ਤਰੀਕੇ ਦੇ ਨਾਲ ਡਿਜ਼ਾਈਨ ਆ। ਦੇਖੋ, ਆਪਣੇ ਕੋਲ ਇਸ ਤਰੀਕੇ ਦੇ ਨਾਲ ਡਿਜ਼ਾਈਨ ਹੈਗਾ। ਇਹ ਦੇਖੋ, ਦੋ ਇੱਕ ਇੱਧਰ ਫੁੱਲ ਹੈਗਾ ਵਾ ਤੇ ਇੱਕ ਇਸ ਸਾਈਡ ਤੇ ਜਿਹੜਾ ਫੁੱਲ ਆ। ਤੇ ਇਹਨੂੰ ਆਪਾਂ ਕਿਸ ਤਰੀਕੇ ਨਾਲ ਕਟਿੰਗ ਕਰਨਾ ਵਾ? ਸਭ ਤੋਂ ਪਹਿਲਾਂ ਆਪਾਂ ਇੱਕ ਸਾਈਡ ਜਿਹੜੀ ਇਹਦੀ ਇਦਾਂ ਅਲੱਗ ਕਰ ਲੈਣੀ ਆ। ਆ ਵੇਖੋ, ਹੁਣ ਇਹਨੂੰ ਆਪਾਂ ਕੱਪੜੇ ਨੂੰ ਦੋਹਰਾ ਕਰਨਾ ਇਸ ਤਰ੍ਹਾਂ। ਆ ਵੇਖੋ, ਆਪਸ ਇੱਥੋਂ ਸੈਂਟਰ ਚੋਂ ਫੜ ਲੈਣਾ ਕੱਪੜੇ ਨੂੰ, ਇਸ ਤਰੀਕੇ ਦੇ ਨਾਲ ਇਹਨੂੰ ਦੋਹਰਾ ਕਰ ਲੈਣਾ ਤੇ ਇਹ ਕਢਾਈ ਨੂੰ ਕਢਾਈ ਦੇ ਨਾਲ ਆਪਾਂ ਮਿਲਾਉਣਾ ਵਾ। ਆ ਵੇਖੋ, ਵੈਸੇ ਕਢਾਈ ਨਹੀਂ ਹੈ, ਇਹ ਪ੍ਰਿੰਟ ਹੀ ਬਣਿਆ ਹੋਇਆ ਵਾ ਵਿੱਚ। ਤੇ ਇਸ ਤਰੀਕੇ ਦੇ ਨਾਲ ਇਹਨੂੰ ਡਬਲ ਕਰ ਲੈਣਾ ਜਿੱਥੋਂ ਤੱਕ ਆਪਾਂ ਨੂੰ ਲੈਂਥ ਜਿਹੜੀ ਇਹਦੀ ਚਾਹੀਦੀ ਆ। ਆ ਦੇਖੋ, ਹਾਂਜੀ, ਆ ਵੇਖੋ, ਆਪਾਂ ਕੱਪੜੇ ਨੂੰ ਡਬਲ ਫੋਲਡ ਜਿਹੜਾ ਉਹ ਕਰ ਲਿਆ ਤੇ ਜਿਹੜਾ ਵੀ ਆਪਣੇ ਕੋਲ ਛਾਪਾ ਜਾਂ ਕਢਾਈ ਆ, ਉਹਨੂੰ ਆਪਸ ਵਿੱਚ ਇਸ ਤਰੀਕੇ ਦੇ ਨਾਲ ਮਿਲਾ ਕੇ ਆਪਾਂ ਇੱਕ ਦੂਸਰੇ ਦੇ ਨਾਲ ਇੱਕੋ ਜਿਹਾ ਕਰ ਲੈਣਾ, ਠੀਕ ਆ। ਇਸ ਤੋਂ ਬਾਅਦ ਚ ਆਪਾਂ ਕੀ ਕਰਨਾ, ਇਹਦੀ ਲੈਣੀ ਆ ਲੈਂਥ। ਹੁਣ ਆਪਣੇ ਕੋਲ ਆਹ ਕੱਪੜਾ ਥੱਲੇ ਬਿਲਕੁਲ ਥੋੜਾ ਵਾ, ਹਨਾ? ਇਹਦੀ ਆਪਾਂ ਮੋਹਰੀ ਜਿਹੜੀ ਆ ਉਹ ਥੱਲੇ ਇਸ ਕੱਪੜੇ ਦੇ ਵਿੱਚ ਨਹੀਂ ਬਣਾ ਸਕਦੇ। ਤੇ ਵੈਸੇ ਵੀ ਆਪਾਂ ਇਹ ਜਿਹੜਾ ਡਿਜ਼ਾਈਨ ਆ, ਇਹਨੂੰ ਆਪਾਂ ਇਕੱਲਾ ਇਸ ਤਰੀਕੇ ਦੇ ਨਾਲ ਹੀ ਰੱਖਣਾ ਕਿ ਥੱਲੇ ਪਹੁੰਚਾ ਜਿਹੜਾ ਉਹ ਕੱਟ ਵਾਂਗੂ ਆ ਜੇ। ਤੇ ਇਹਦੇ ਵਿੱਚ ਸਿਰਫ ਆਪਾਂ ਅੱਧੇ ਇੰਚ ਦਾ ਜਿਹੜਾ ਮਾਰਜਨ ਆ ਉਹ ਥੱਲੇ ਲੈਣਾ ਵਾ। ਅੱਧੇ ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ, ਬਾਕੀ ਜਿਹੜਾ ਕੱਪੜਾ ਉਹਨੂੰ ਆਪਾਂ ਕੱਟ ਦੇਣਾ ਵਾ। ਅੱਧੇ ਅੱਧੇ ਇੰਚ ਤੇ ਆਪਾਂ ਇੱਕ ਦੋ ਜਿਹੜੇ ਨਿਸ਼ਾਨ ਆ ਉਹ ਲਾ ਲਾਂਗੇ, ਠੀਕ ਆ। ਫਿਰ ਇਹਨਾਂ ਨੂੰ ਆਪਸ ਵਿੱਚ ਮਿਲਾ ਕੇ ਆਪਾਂ ਕੱਪੜੇ ਨੂੰ ਕੱਟ ਦਾਂਗੇ ਬਾਕੀ ਨੂੰ। ਆ ਦੇਖੋ, ਤੇ ਇਹਨੂੰ ਹੁਣ ਆਪਾਂ ਇਸ ਤਰ੍ਹਾਂ ਆਪਸ ਵਿੱਚ ਨਿਸ਼ਾਨ ਨੂੰ ਮਿਲਾ ਦਾਂਗੇ। ਹੁਣ ਇਸ ਤੋਂ ਅਗਾੜੀ ਆਪਣੇ ਕੋਲ ਜਿੰਨੀ ਆਪਾਂ ਲੈਂਥ ਲੈਣੀ ਆ, ਆਪਾਂ ਉਹਦਾ ਨਿਸ਼ਾਨ ਲਾਵਾਂਗੇ। ਜਿਸ ਤਰ੍ਹਾਂ ਆਪਣੇ ਕੋਲ ਜਿਹੜੀ ਪ੍ਰੋਪਰ ਜਿਹੜੀ ਸਲਵਾਰ ਆ ਉਹ 36 ਇੰਚ ਤਿਆਰ ਆ, ਤੇ ਇੱਥੇ ਮੈਂ 31 ਇੰਚ ਲੈਂਥ ਲਾਉਂਗੀ ਤੇ 5 ਇੰਚ ਦੀ ਆਪਾਂ ਬੈਲਟ ਪਾਵਾਂਗੇ, ਤੇ ਇਹ 36 ਇੰਚ ਜਿਹੜੀ ਆਪਣੇ ਕੋਲ ਤਿਆਰ ਸਲਵਾਰ ਰੈਡੀ ਹੋ ਜੂਗੀ। ਤੇ ਆਪਾਂ 31 ਦੇ ਵਿੱਚ 1 ਇੰਚ ਪਲੱਸ ਕਰਾਂਗੇ, 32 ਲਵਾਂਗੇ। ਇਸ ਹਿਸਾਬ ਨਾਲ 32 ਲਵਾਂਗੇ ਕਿ ਅੱਧਾ ਇੰਚ ਆਪਣਾ ਥੱਲਿਓਂ ਮਾਰਜਨ ਚ ਆਊਗਾ, ਅੱਧਾ ਇੰਚ ਆਪਣਾ ਉੱਪਰੋਂ ਆਊਗਾ, ਠੀਕ ਹੈ। 32 ਇੰਚ ਦੀ ਆਪਾਂ ਇੱਕ ਲੈਂਥ ਦਾ ਇੱਥੇ ਨਿਸ਼ਾਨ ਲਾ ਲਾਂਗੇ। ਆਹ ਜਿਹੜਾ ਆਪਾਂ ਅੱਧੇ ਅੱਧੇ ਇੰਚ ਦਾ ਨਿਸ਼ਾਨ ਲਾਇਆ, ਇਹਨੂੰ ਆਪਾਂ ਵਿੱਚ ਹੀ ਨਾਲ ਇਹਦੇ ਐਡ ਕਰਾਂਗੇ, ਕਿਉਂਕਿ ਅੱਧਾ ਇੰਚ ਹੇਠੋਂ ਆ ਜਾਊਗਾ, ਅੱਧਾ ਇੰਚ ਹੀ ਆਪਣਾ ਉੱਪਰ ਆ ਜਾਊਗਾ। ਤੇ ਇਹ ਆਪਾਂ 32 ਇੰਚ ਤੇ ਨਿਸ਼ਾਨ ਜਿਹੜਾ ਲਾ ਲਾਂਗੇ। ਇਸੇ ਤਰੀਕੇ ਨਾਲ ਆਪਾਂ ਇਹਦੇ ਵੀ 32 ਇੰਚ ਤੇ ਇੱਕ ਦੋ ਨਿਸ਼ਾਨ ਜਿਹੜੇ ਆ ਉਹ ਲਾ ਲੈਣੇ ਆ ਤੇ ਆਪਸ ਵਿੱਚ ਇਹਨਾਂ ਨੂੰ ਇਸ ਤਰੀਕੇ ਨਾਲ ਪੱਧਰਾ ਕਰ ਲੈਣਾ, ਠੀਕ ਆ। ਭਾਵੇਂ ਜੇ ਤੁਹਾਡੇ ਕੋਲ ਇਹ ਸਕੇਲ ਹੈਗਾ ਤੁਸੀਂ ਉਹਦੇ ਨਾਲ ਕਰ ਲਓ, ਨਹੀਂ ਤੇ ਇਸ ਤਰੀਕੇ ਨਾਲ ਇੰਚੀ ਟੇਪ ਰੱਖ ਕੇ ਵੀ ਆਪਾਂ ਇਹਨੂੰ ਆਪਸ ਵਿੱਚ ਪੱਧਰਾ ਕਰਕੇ ਤੇ ਇਹਦੀ ਕਟਿੰਗ ਜਿਹੜੀ ਆ ਉਹ ਕਰ ਲੈਣੀ। ਆਹ ਵੇਖੋ, ਠੀਕ ਆ। ਹੁਣ ਆਪਾਂ ਅਗਾੜੀ ਇਹਨੂੰ ਕਿਹੜੇ ਤਰੀਕੇ ਦੇ ਨਾਲ, ਆਹ ਵੇਖੋ ਆਪਣੇ ਕੋਲ ਜਿਹੜਾ ਫਲਾਵਰ ਆ, ਇਹਦਾ ਆਪਣੇ ਕੋਲ ਸੈਂਟਰ ਯਾਨੀ ਕਿ ਅੱਧ ਆਉਣਾ ਚਾਹੀਦਾ। ਅੱਧ ਆਪਾਂ ਕਿਸ ਤਰ੍ਹਾਂ ਹਿਸਾਬ ਨਾਲ ਲਿਆਵਾਂਗੇ? ਆਹ ਵੇਖੋ ਜਿਸ ਤਰ੍ਹਾਂ ਫਲਾਵਰ ਆ ਤੇ ਇਹ ਆਪਾਂ ਇਸ ਤਰੀਕੇ ਨਾਲ ਨਹੀਂ ਇਹਨੂੰ ਕੱਟਾਂਗੇ ਕਿ ਆਪਾਂ ਇਸ ਤਰੀਕੇ ਨਾਲ ਇਹਨੂੰ ਡਬਲ ਕਰ ਲਿਆ ਤੇ ਇਹਨੂੰ ਕੱਟ ਲਿਆ, ਫਿਰ ਅੱਧਾ ਫੁੱਲ ਆਪਣਾ ਇੱਕ ਬੰਨੇ ਚੱਲ ਜਾਊਗਾ, ਅੱਧਾ ਫੁੱਲ ਜਿਹੜਾ ਆਪਣਾ ਇੱਕ ਬੰਨੇ ਚੱਲ ਜਾਊਗਾ। ਹੁਣ ਇਹਦਾ ਫਲਾਵਰ ਦਾ ਜਿਹੜਾ ਅੱਧਾ ਆ ਵੇਖੋ, ਆਹ ਵਾਲੀ ਜਿਹੜੀ ਆਪਣੀ ਹੈਗਾ, ਕੋਈ ਵੀ ਤੁਹਾਡੇ ਕੋਲ ਡਿਜ਼ਾਈਨ ਹੁੰਦਾ ਉਹਦਾ ਤੁਸੀਂ ਹਿਸਾਬ ਲਾਉਣਾ ਵਾ ਕਿ ਇਹਦਾ ਜਿਹੜਾ ਸੈਂਟਰ ਆ, ਜਿਹੜਾ ਅੱਧ ਆ, ਉਹ ਕਿੱਥੇ ਬਣਦਾ ਪਿਆ। ਹੁਣ ਇਹਦੇ ਇਹ ਫੁੱਲ ਦੇ ਹਿਸਾਬ ਦੇ ਨਾਲ ਇਹਦਾ ਅੱਧ ਆਹ ਵਾਲਾ ਬਣਦਾ ਪਿਆ। ਵੇਖੋ ਆਪਾਂ ਤੁਹਾਨੂੰ ਦੱਸਦੇ ਇਸ ਤਰੀਕੇ ਨਾਲ, ਆ ਵੇਖੋ ਸਿੱਧਾ ਆਹ ਵਾਲਾ ਇਹਦਾ ਜਿਹੜਾ ਅੱਧ ਆ ਉਹ ਬਣਦਾ ਪਿਆ। ਇਹਨੂੰ ਆਪਾਂ ਹੁਣ ਇਥੋਂ ਤੱਕ ਇਸ ਤਰ੍ਹਾਂ ਡਬਲ ਕਰ ਲਾਂਗੇ। ਆ ਵੇਖੋ ਇਸ ਤਰ੍ਹਾਂ ਡਬਲ ਕਰਕੇ ਸਹੀ ਕਰਕੇ ਇਹਨੂੰ ਵਿਛਾ ਲੈਣਾ। ਆ ਵੇਖੋ ਬਿਲਕੁਲ ਪੱਧਰਾ ਕਰਕੇ ਆ ਜਿਹੜਾ ਆਪਣਾ ਡਬਲ ਦਾ ਨਿਸ਼ਾਨ ਲਾਇਆ ਉੱਥੇ ਇਹਨੂੰ ਡਬਲ ਕਰ ਲੈਣਾ। ਫਿਰ ਆਪਾਂ ਇਹ ਵੀ ਵੇਖਣਾ ਕਿ ਜਿਹੜਾ ਆਪਣਾ ਹੇਠਾਂ ਵਾਲਾ ਫੁੱਲ ਆ ਉਹ ਵੀ ਸੈਂਟਰ 'ਚ ਆਉਂਦਾ ਪਿਆ। ਵੇਖੋ ਉਹ ਸੈਂਟਰ 'ਚ ਨਹੀਂ ਆਉਂਦਾ ਪਿਆ, ਉਹਦਾ ਇਹ ਸੈਂਟਰ ਨਹੀਂ ਬਣਦਾ ਪਿਆ। ਫਿਰ ਆਪਾਂ ਇਹਨੂੰ ਕੀ ਕਰਾਂਗੇ, ਉੱਪਰਲੇ ਪੀਸ ਨੂੰ ਆਪਾਂ ਅਲੱਗ ਕੱਟ ਲਾਂਗੇ, ਹੇਠਾਂ ਵਾਲੇ ਪੀਸ ਨੂੰ ਆਪਾਂ ਅਲੱਗ ਕੱਟਾਂਗੇ, ਠੀਕ ਹੈ। ਇਹਨੂੰ ਆਪਾਂ ਇਸ ਤਰ੍ਹਾਂ ਚੁੱਕ ਲਾਂਗੇ ਤੇ ਇਹਦਾ ਜਿਹੜਾ ਸੈਂਟਰ ਆਇਆ ਉਹਨੂੰ ਆਪਾਂ ਜਿੰਨਾ ਵੀ ਆਪਣੇ ਕੋਲ ਆਪਾਂ ਨੂੰ ਪੌਂਚਾ ਚਾਹੀਦਾ ਉਸੇ ਹਿਸਾਬ ਦੇ ਨਾਲ ਆਪਾਂ ਇਹ ਪਾਵਾਂਗੇ। ਜਿਸ ਤਰ੍ਹਾਂ ਇਹਦਾ ਮੈਂ ਜਿਹੜਾ ਮੋਹਰੀ ਤਿਆਰ ਕਰਨੀ ਹੈ, ਇਹ 6.5 ਇੰਚ ਦੀ ਮੋਹਰੀ ਮੈਂ ਤਿਆਰ ਕਰਨੀ ਆ, ਪੌਂਚਾ ਮੋਹਰੀ। ਤੁਸੀਂ ਜਿੰਨਾ ਤਿਆਰ ਕਰਨਾ ਹੋਵੇ ਤੁਸੀਂ ਉਸੇ ਹਿਸਾਬ ਨਾਲ ਰੱਖ ਲੈਣਾ ਇਹਨੂੰ। ਹੁਣ ਇਹਦਾ ਆਪਣੇ ਕੋਲ ਅੱਧ ਆ ਆ ਗਿਆ, ਇਹਦੇ ਤੇ ਆਪਾਂ ਇਸ ਤਰ੍ਹਾਂ ਅੱਧ ਤੇ ਫਿਰ ਇਹਨੂੰ ਆਪਾਂ ਨਾਪ ਲਾਂਗੇ ਆਪਣੇ ਕੋਲ ਇਹ ਕਿੰਨਾ ਕੱਪੜਾ ਵਾ। ਇਸੇ ਤਰੀਕੇ ਨਾਲ ਆਪਾਂ ਅਗਾੜੀ ਵੀ ਨਿਸ਼ਾਨ ਜਿਹੜੇ ਆ ਉਹ ਲਾ ਲਾਂਗੇ। ਆ ਦੇਖੋ ਕੰਨੀ ਵਿੱਚੇ ਪਾ ਕੇ, ਕੰਨੀ ਤੋਂ ਬਗੈਰ ਆਪਾਂ 9.5 ਇੰਚ ਦਾ ਨਿਸ਼ਾਨ ਇੱਥੇ ਲੱਗਾ, 9.5 ਹੀ ਆਪਾਂ ਇੱਥੇ ਲਾਵਾਂਗੇ।
ਆ ਵੇਖੋ, ਇਹ ਇੱਥੇ ਆਉਂਦਾ ਪਿਆ 9.5, ਯਾਨੀ ਕਿ ਐਂਡ ਤੇ, ਤੇ ਇੱਥੋਂ ਤੱਕ ਇਹਨੂੰ ਆਪਾਂ ਡਬਲ ਕਰ ਲੈਣਾ ਇਸ ਤਰ੍ਹਾਂ। ਸਾਰਾ ਇਹ ਆਪਣੇ ਕੋਲ ਇਸ ਤਰ੍ਹਾਂ ਪੱਧਰਾ। ਹਾਂਜੀ, ਤੇ ਇਹਨੂੰ ਆਪਾਂ ਆ ਵੇਖੋ ਸੈਂਟਰ ਜਿੱਥੇ ਆਪਾਂ ਇਹਦਾ ਕੱਢਿਆ ਸੀ, ਇਹਨੂੰ ਇੱਥੋਂ ਡਬਲ ਕਰ ਲਿਆ। ਹੁਣ ਇਹਦਾ ਆਪਾਂ ਆਹ ਨਿਸ਼ਾਨ ਲਾਉਣਾ ਕਿ ਆਪਣੇ ਕੋਲੇ ਸਾਰਾ ਕੱਪੜਾ ਕਿੰਨਾ ਆਇਆ, ਕੰਨੀ ਛੱਡ ਕੇ ਇਹ 9.5 ਤੇ ਆਇਆ। ਇਸੇ ਤਰ੍ਹਾਂ 9.5 ਤੇ ਇੱਕ ਦੋ ਆਪਾਂ ਜਿਹੜੇ ਨਿਸ਼ਾਨ ਆ ਉਹ ਵੀ ਆਪਣਾ ਕੱਪੜਾ ਜਿਹੜਾ ਸਾਰਾ ਬਰਾਬਰ ਆ। ਆ ਦੇਖੋ, ਸਾਰਾ ਹੀ ਆਪਣਾ ਬਰਾਬਰ ਆ, 9.5 ਤੇ ਆਪਣੇ ਇਹ ਸਾਰਾ ਬਿਲਕੁਲ ਸਹੀ ਆਉਂਦਾ ਪਿਆ। ਹੁਣ ਇਹਦੇ ਵਿੱਚੋਂ ਜਿੰਨੀ ਤੁਸੀਂ ਮੋਹਰੀ ਤਿਆਰ ਰੱਖਣੀ ਆ, ਉਨੀ ਲੈ ਲੈਣੀ ਆ, ਯਾਨੀ ਕਿ ਜਿਹੜਾ ਸਾਰਾ ਆ ਕਟਾਵਾਂ ਪਹੁੰਚ ਦੇ ਉੱਪਰ ਸਾਰਾ ਆਪਣੇ ਕੋਲ ਇਹ ਆਵੇ। ਅਬ ਮੇਰੇ ਕੋਲ ਜਿਹੜੀ ਮੋਹਰੀ ਤਿਆਰ ਆ, ਉਹ ਆ 6.5 ਇੰਚ ਦੀ ਤਿਆਰ ਆ, ਤੇ ਅੱਧਾ ਇੰਚ ਇਹਦੇ ਵਿੱਚੋਂ ਮਾਰਜਨ ਚ ਆਊਗਾ, ਤੇ 7 ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ। ਠੀਕ ਆ, 7-7 ਇੰਚ ਤੇ ਨਿਸ਼ਾਨ ਲਾ ਕੇ ਆਪਾਂ ਸਾਰੇ ਤੇ ਇੱਕ ਪੌਂਚਾ ਜਿਹੜਾ ਆਪਣਾ ਉਹ ਕੱਟਿਆ ਜਾਊਗਾ। ਇਹਨਾਂ ਨੂੰ ਆਪਸ ਵਿੱਚ ਆਪਾਂ ਸਾਰੇ ਨਿਸ਼ਾਨਾਂ ਨੂੰ ਇਸ ਤਰ੍ਹਾਂ ਸਿੱਧਿਆ ਕਰ ਲੈਣਾ, ਇਸ ਤਰੀਕੇ ਨਾਲ 7-7 ਇੰਚ ਤੇ। ਇੱਕ ਪੌਂਚਾ ਆਪਣਾ ਇਹ ਜਿਹੜਾ ਹੈ, ਇਹਦੀ ਕਟਿੰਗ ਆਪਾਂ ਕਰ ਲੈਣੀ। ਬਿਲਕੁਲ ਪੱਧਰਾ ਸਿੱਧਾ ਕਰਨਾ। ਇੱਥੇ ਵੀ 7, ਹਾਂ ਆ ਵੀ 7 ਇੰਚ, ਯਾਨੀ ਕਿ 7-7 ਇੰਚ ਤੇ ਆਪਣਾ ਸਾਰੇ ਨਿਸ਼ਾਨ ਇਹ ਲੱਗਣੇ ਚਾਹੀਦੇ ਆ। ਜੇ 6.5 ਤੁਹਾਡੇ ਕੋਲ ਵੀ ਮੋਹਰੀ ਜਿਹੜੀ ਉਹ ਤਿਆਰ ਆ, ਜੇ ਵੱਧ ਆ ਜਾਂ ਘੱਟ ਆ, ਤੁਸੀਂ ਉਸੇ ਹਿਸਾਬ ਦੇ ਨਾਲ ਰੱਖ ਸਕਦੇ ਜੀ। ਜਿਹੜਾ ਬਾਕੀ ਮਾਰਜਨ ਆਉਣਾ, ਉਹ ਆਪਾਂ ਕੁੰਦਿਆਂ ਚੋਂ ਕੱਟਾਂਗੇ। ਇਸੇ ਤਰੀਕੇ ਨਾਲ ਆਪਾਂ ਦੂਸਰਾ ਪੌਂਚਾ ਵੀ ਦੱਸਦੇ ਹਾਂ ਕਿਸ ਤਰੀਕੇ ਨਾਲ ਕੱਟਣਾ। ਆਹ ਦੇਖੋ, ਇਹ ਆਪਣੇ ਕੋਲ ਇੱਕ ਪੌਂਚਾ ਹੋ ਗਿਆ। ਹੁਣ ਆਪਾਂ ਦੂਜਾ ਪੌਂਚਾ ਕੱਟਾਂਗੇ। ਉਹਦਾ ਵੀ ਆਪਾਂ ਪਹਿਲੋਂ ਸੈਂਟਰ ਪੁਆਇੰਟ ਕੱਢ ਲੈਣਾ ਉਸੇ ਹੀ ਤਰੀਕੇ ਦੇ ਨਾਲ। ਆ ਵੇਖੋ, ਆਹ ਵਾਲਾ ਇਹਦਾ ਸੈਂਟਰ ਪੁਆਇੰਟ ਆਉਂਦਾ ਪਿਆ ਫਲਾਵਰ ਦਾ। ਇਸ ਤਰ੍ਹਾਂ ਇਹਨੂੰ ਬਿਲਕੁਲ ਸਿੱਧਾ ਕਰ ਲੈਣਾ ਤੇ ਉੱਥੋਂ ਆਪਾਂ ਇਹਨੂੰ ਕੱਪੜੇ ਨੂੰ ਫੜ ਲੈਣਾ ਤੇ ਇਹਨੂੰ ਵੀ ਇਸੇ ਤਰੀਕੇ ਨਾਲ ਡਬਲ ਕਰ ਲੈਣਾ। ਹੁਣ ਜਿੱਥੋਂ ਆਪਣਾ ਕੋਲ ਆਹ ਸੈਂਟਰ ਆਇਆ, ਇਹਦੇ ਵਿੱਚ ਆਪਾਂ ਨਾਪ ਲੈ ਲੈਣਾ ਕਿ ਆਪਣੇ ਕੋਲ ਇਹ ਕਿੰਨੇ ਥਾਂ ਤੇ ਕਿੰਨੇ ਇੰਚ ਤੇ ਇਹ ਆਇਆ ਵਾ। ਇਹ ਦੇਖੋ, ਇਹ ਆਪਣੇ ਕੋਲ ਆਇਆ ਵਾ 9.5 ਤੇ ਹੀ ਇਹ ਆਇਆ, ਉਹ ਵੀ 9.5 ਤੇ ਹੀ ਆਇਆ ਸੀ, ਇਹ ਵੀ 9.5 ਤੇ ਆਇਆ। ਤੇ ਆਹ ਵਾਲੀ ਜਿਹੜੀ ਨਿਸ਼ਾਨ ਆ, ਇਹਨਾਂ ਨੂੰ ਤੁਸੀਂ ਫੇਰ ਵੇਖ ਲੈਣਾ ਇੱਕ ਵਾਰੀ ਵੀ। ਵੇਖੋ, ਆਪਣੇ ਕਟਾਂ ਦੇ ਨਾਲ ਕਟਾਂ ਜਿਹੜਾ ਵਾ, ਜੋ ਵੀ ਕਢਾਈ ਹੈ ਤੁਹਾਡੀ, ਉਹਦੇ ਨਾਲ ਇਹ ਵੇਖੋ ਬਿਲਕੁਲ ਪੱਧਰਾ ਮਿਲਦਾ ਪਿਆ ਵਾ, ਤੇ ਤੁਸੀਂ ਵੀ ਇਸੇ ਤਰ੍ਹਾਂ ਮਿਲਾ ਲੈਣਾ। ਹੁਣ ਜਿੰਨਾ ਆਪਣੇ ਕੋਲ ਇੱਥੋਂ ਆਇਆ, ਇੰਨਾ ਹੀ ਆਪਾਂ ਸਿੱਧਾ 9.5, ਬਾਕੀ ਵੀ ਆਪਾਂ ਸਾਰੇ 9.5 9 ਤੇ ਨਿਸ਼ਾਨ ਜਿਹੜੇ ਆ ਉਹ ਇੱਕ ਵਾਰੀ ਸਿੱਧੇ ਲਾ ਲਾਂਗੇ। ਜੋ ਬਾਅਦ ਚ ਆਪਣਾ ਘਟੂ ਵਧੂਗਾ, ਆਪਾਂ ਕੱਟ ਕੇ ਲਾ ਦਾਂਗੇ। ਦੇਖੋ, ਸਾਰਾ 9.5 9 ਤੇ ਆਪਾਂ ਇਸ ਤਰੀਕੇ ਨਾਲ ਕਰਕੇ ਇਹਨੂੰ ਕੱਪੜੇ ਨੂੰ ਰੱਖ ਲੈਣਾ। ਹੁਣ ਕੀ ਕਰਨਾ ਆਪਾਂ, ਜਿਸ ਤਰ੍ਹਾਂ ਉਹ 7 ਇੰਚ ਤੇ ਕੱਟਿਆ, ਇਸੇ ਤਰੀਕੇ ਨਾਲ ਹੀ ਆਪਾਂ ਇਹ ਵੀ 7 ਇੰਚ ਤੇ ਕੱਟ ਲੈਣਾ।
ਤੇ ਜਿਹੜਾ ਆ ਹੇਠੋਂ ਆਪਾਂ ਅੱਧਾ ਅੱਧਾ ਇੰਚ ਦਾ ਮਾਰਜਨ ਵਾਸਤੇ ਰੱਖਣਾ ਸੀ, ਇਹਨੂੰ ਵੀ ਆਪਾਂ ਕੱਟਣਾ ਵਾ। ਆਹ ਵੇਖੋ, 7-7 ਇੰਚ ਤੇ ਆਪਾਂ ਇੱਕ ਦੋ ਨਿਸ਼ਾਨ ਜਿਹੜੇ ਆ ਉਹ ਲਾ ਲੈਣੇ ਆ ਤੇ ਇਹਨਾਂ ਨੂੰ ਪੱਧਰਾ ਕਰਕੇ ਇਸ ਤਰ੍ਹਾਂ ਆਪਸ ਵਿੱਚ ਮਿਲਾ ਕੇ ਕੱਟ ਦੇਣਾ। ਇਹਦੀ ਵੀ ਆਪਾਂ ਕਟਿੰਗ ਕਰ ਲਾਂਗੇ। ਹੁਣ ਅਗਾੜੀ ਆਪਾਂ ਕੱਟਦੇ ਹਾਂ ਕੁੰਦੇ। ਉਹ ਵੀ ਤੁਹਾਨੂੰ ਦੱਸਦੇ ਹਾਂ ਕਿਹੜੇ ਤਰੀਕੇ ਨਾਲ ਕਟਿੰਗ ਕਰਨੀ ਆਪਾਂ। ਪਹਿਲਾਂ ਆਪਾਂ ਵਾਲਾ ਜਿਹੜਾ ਪੌਂਚਾ ਵਾ, ਜਿਹੜਾ ਇਹਦਾ ਅੱਧਾ ਅੱਧਾ ਇੰਚ ਆਪਾਂ ਹੇਠੋਂ ਮਾਰਜਨ 'ਚ ਰੱਖ ਕੇ ਬਾਕੀ ਜਿਹੜਾ ਇਹਦਾ ਕੱਪੜਾ ਵਾ ਉਹਨੂੰ ਆਪਾਂ ਕੱਟ ਦੇਣਾ। ਆ ਬਸ ਕਟਾਵਾਂ ਨੂੰ ਕਟਾਵਾਂ ਨਾਲ ਮਿਲਾ ਕੇ ਇੱਕੋ ਜਿਹਾ ਕਰਕੇ ਬਾਕੀ ਸਲਵਾਰ ਜਿਹੜੀ ਆਪਾਂ ਨਾਰਮਲ ਜਿਸ ਤਰ੍ਹਾਂ ਸਲਵਾਰ ਕੱਟਦੇ ਆ, ਆਪਾਂ ਉਸੇ ਤਰੀਕੇ ਨਾਲ ਹੀ ਉਹਦੀ ਕਟਿੰਗ ਕਰ ਲੈਣੀ। ਬਸ ਆਹ ਜਿਹੜੀ ਕਢਾਈ ਵਾਲੀ ਆ, ਇਹਦਾ ਆਪਾਂ ਨਾ ਇਸ ਤਰੀਕੇ ਨਾਲ ਹੁਣ ਇੱਥੇ ਆਵੇ ਅੱਧਾ ਅੱਧਾ ਇੰਚ ਆਪਾਂ ਆਹ ਨਿਸ਼ਾਨ ਲਾਇਆ ਸੀ ਅੱਧੇ ਅੱਧੇ ਇੰਚ ਤੇ, ਆਪਾਂ ਡਾਰਕ ਕਰ ਲੈਨੇ। ਆ ਵੇਖੋ, ਇਹ ਆਪਾਂ ਹੇਠੋਂ ਜਿਹੜਾ ਮਾਰਜਨ ਆਉਣਾ ਆਪਣਾ ਉਹਦੇ ਵਿੱਚ ਉਹੀ, ਤੇ ਇੱਥੇ ਆਪਾਂ ਇਹਦੀ ਕਟਿੰਗ ਜਿਹੜੀ ਉਹ ਕਰ ਲੈਣੀ ਤੇ ਉਹ ਆਪਣਾ ਵਿੱਚ ਆ ਜੂ ਜਦੋਂ ਆਪਾਂ ਥੱਲੇ ਬੁਕਰਮ ਅਟੈਚ ਕਰਾਂਗੇ। ਹਾਂ, ਇਹ ਆਪਣੇ ਕਢਾਈ ਵਾਲੇ ਜਿਹੜੇ ਪੌਂਚੇ ਆ, ਇਹ ਆਪਣੇ ਰੈਡੀ ਹੋ ਗਏ। ਹੁਣ ਅਗਾੜੀ ਆਪਾਂ ਕਰਦੇ ਆ ਕੁੰਦਿਆਂ ਦੀ ਕਟਿੰਗ। ਹਾਂ ਦੇਖੋ, ਇਸੇ ਤਰੀਕੇ ਨਾਲ ਜੇ ਤੁਸੀਂ ਸਲਵਾਰ ਹੈਵੀ ਬਣਾਉਣੀ ਹੈ, ਵੈਸੇ ਤੇ ਕਢਾਈ ਵਾਲੀ ਸਲਵਾਰ ਜਾਂ ਇਹ ਭਾਵੇਂ ਆਪਣੇ ਕੋਲ ਪ੍ਰਿੰਟ ਹੀ ਆ ਤੇ ਇਹ ਹੌਲੀ ਬਣਾਈ ਦੀ, ਜੇ ਤੁਸੀਂ ਭਾਰੀ ਬਣਾਉਣੀ ਆ ਤੇ ਇਹਨੂੰ ਆਹ ਵਾਲੀਆਂ ਜਿਹੜੀਆਂ ਕੰਨੀਆਂ ਵਾ ਇਹਨਾਂ ਨੂੰ ਮਤਲਬ ਇਸ ਤਰੀਕੇ ਨਾਲ ਡਬਲ ਕਰ ਲਓ ਕੱਪੜੇ ਨੂੰ। ਤੇ ਜੇ ਤੁਸੀਂ ਹੌਲੀ ਬਣਾਉਣੀ ਹੈ ਤੇ ਫਿਰ ਜਿਸ ਤਰੀਕੇ ਨਾਲ ਮੈਂ ਕਟਿੰਗ ਲੱਗੀ ਹੈ, ਮਤਲਬ ਇਹ ਡਬਲ ਕੀਤਾ ਹੈ, ਤੁਸੀਂ ਵੀ ਇਸ ਤਰੀਕੇ ਨਾਲ ਕਰ ਲਓ। ਇਸ ਤਰ੍ਹਾਂ ਡਬਲ ਕਰਕੇ ਪੱਧਰਾ ਕਰਕੇ ਇਹਨੂੰ ਵਿਛਾ ਲੈਣਾ ਸਾਰੇ ਨੂੰ। ਜਿਸ ਤਰੀਕੇ ਨਾਲ ਆਪਾਂ ਪੌਂਚੇ ਦੀ ਕਟਿੰਗ ਕੀਤੀ, ਉਸੇ ਤਰੀਕੇ ਨਾਲ ਹੀ ਆਪਾਂ ਇਹ ਕੁੰਦਿਆਂ ਦੀ ਕਟਿੰਗ ਕਰਾਂਗੇ। ਇਹਦੇ ਵਿੱਚ ਆਹ ਵਾਲੀ ਜਿਹੜੀ ਕੰਨੀ ਆ, ਤੁਸੀਂ ਇਹਨੂੰ ਕੱਟ ਲਓ ਪਹਿਲੋਂ, ਤੇ ਫਿਰ ਜੇ ਨਹੀਂ ਤੇ ਇਹਨੂੰ ਕਦੇ ਵੀ ਜਿਹੜੀ ਇਹ ਕੰਨੀ ਆ ਇਹਨੂੰ ਇਹ ਹਮੇਸ਼ਾ ਸਿਲਾਈ ਦੇ ਵਿੱਚ ਹੀ ਦੇ ਦਿਆ ਕਰੋ ਸਾਰੀ। ਕਈਆਂ ਦੀ ਆ ਵਿੱਚੋਂ ਚਿੱਟਾ ਚਿੱਟਾ ਦਿਸਦਾ ਹੁੰਦਾ, ਉਹ ਸੌਰੀ ਚੰਗਾ ਨਹੀਂ ਲੱਗਦਾ। ਕੰਨੀ ਨੂੰ ਤੁਸੀਂ ਪਹਿਲੋਂ ਹੀ ਕੱਟ ਲਓ, ਮੈਂ ਸਾਰੀ ਸਿਲਾਈ ਦੇ ਵਿੱਚ ਦੇ ਦਿੰਦੀ ਹੁੰਦੀ। ਤੇ ਇੱਥੋਂ ਆਪਾਂ ਕੀ ਕਰਾਂਗੇ, ਇੱਧਰੋਂ ਆਪਾਂ ਜਿੰਨਾ ਵੀ ਉਹਨਾਂ ਦਾ ਆਸਣ ਆਪਣੇ ਕੋਲ ਇਹ 9 ਇੰਚ ਤਿਆਰ ਆ ਤੇ ਆਪਾਂ ਇੱਥੋਂ 10 ਇੰਚ ਰੱਖਾਂਗੇ। ਆਪਾਂ ਆਸਣ ਰੱਖ ਲਿਆ ਤੇ ਜਿਹੜਾ ਬੰਦ ਵਾਲੀ ਸਾਈਡ ਆ ਇੱਧਰੋਂ ਆਪਾਂ ਲੰਬਾਈ ਰੱਖਾਂਗੇ। ਲੰਬਾਈ ਜਿੰਨੀ ਆਪਾਂ ਪੌਂਚੇ ਦੀ ਰੱਖੀ ਸੀ ਉਨੀ ਆਪਾਂ ਇਹਦੀ ਲੰਬਾਈ ਰੱਖਾਂਗੇ 32 ਇੰਚ। ਠੀਕ ਆ, 32 ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ ਤੇ ਜਿੰਨਾ ਵੀ ਆਪਣਾ ਪੌਂਚਾ ਵਿੱਚ ਆਉਣਾ ਵਾ ਉਹਦਾ ਜੋ ਵੀ ਮਾਰਜਨ ਆ ਉਹ ਆਪਾਂ ਇੱਥੋਂ ਵਿੱਚ ਕਰਾਂਗੇ। ਆਪਾਂ 1.5 ਇੰਚ ਦਾ ਇੱਥੋਂ ਰੱਖਾਂਗੇ। ਆਹ ਵਾਲਾ, ਕਈ ਇਹਨੂੰ ਕਲੀਆਂ ਬੋਲਦੇ, ਕਈ ਕੁੰਦੇ ਬੋਲਦੇ ਹਨਾ। ਇਹ 1.5 ਇੰਚ ਦਾ ਆਪਾਂ ਇੱਥੋਂ ਰੱਖ ਲੈਣਾ ਤੇ ਅੱਜ ਜਿੱਥੇ ਆਪਾਂ ਆਸਣ ਦਾ ਨਿਸ਼ਾਨ ਲਾਇਆ, ਇਹਨੂੰ ਆਪਸ ਵਿੱਚ ਆਪਾਂ ਇੱਥੇ ਆਣ ਕੇ ਇਸ ਤਰ੍ਹਾਂ ਮਿਲਾ ਦੇਣਾ। ਇਸ ਤਰੀਕੇ ਦੇ ਨਾਲ ਇੱਕ ਦੋ ਨਿਸ਼ਾਨ ਇਹਦਾ ਆਪਾਂ ਲਾ ਲੈਣੇ। ਇਹਦੀ ਇੱਥੇ ਆਪਾਂ ਕਟਿੰਗ ਕਰ ਦੇਣੀ ਆ ਤੇ ਇਸੇ ਹੀ ਕੁੰਦੇ ਨੂੰ ਆਪਾਂ ਦੂਸਰੀ ਸਾਈਡ ਦੇ ਉੱਤੇ ਰੱਖ ਕੇ ਤੇ ਉਹਦੀ ਕਟਿੰਗ ਕਰ ਦੇਣੀ। ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਇੱਕ ਕੁੰਦਾ ਆਪਣਾ ਕੱਟਿਆ ਗਿਆ। ਇਸੇ ਤਰੀਕੇ ਨਾਲ ਹੀ ਆਪਾਂ ਦੂਸਰੇ ਕੁੰਦੇ ਦੀ ਕਟਿੰਗ ਕਰਾਂਗੇ। ਇਹਨੂੰ ਇਸੇ ਤਰ੍ਹਾਂ ਵਿਛਾ ਲੈਣਾ ਆਪਾਂ, ਵਿਛਾ ਕੇ ਤੇ ਆਹ ਵਾਲਾ ਜਿਹੜਾ ਕੁੰਦਾ ਕੱਟਿਆ, ਇਹਨੂੰ ਆਪਾਂ ਇਹਦੇ ਉੱਤੇ ਰੱਖ ਲੈਣਾ ਇਸ ਤਰੀਕੇ ਨਾਲ। ਇਹਨੂੰ ਇਹਦੇ ਉੱਤੇ ਵਿਛਾ ਲੈਣਾ ਇੱਦਾਂ। ਵਿਛਾਉਣ ਤੋਂ ਬਾਅਦ 'ਚ ਇਹਦੀ ਆਪਾਂ ਕਟਿੰਗ ਕਰ ਲੈਣੀ। ਬਿਲਕੁਲ ਪੱਧਰਾ ਕਰਕੇ, ਇੱਕੋ ਜਿਹਾ ਕਰਕੇ ਤੁਸੀਂ ਇਹ ਸਾਰਾ ਵਿਛਾ ਲੈਣਾ। ਠੀਕ ਹੈ। ਹੁਣ ਇੱਕੋ ਆਹ ਵਾਲੀਆਂ ਜਿਹੜੀਆਂ ਸਾਈਡਾਂ ਸਾਰੀਆਂ ਫੋਰ ਸਾਈਡਾਂ, ਦੋ ਆਹ ਕੁੰਦਿਆਂ ਦੀਆਂ, ਦੋ ਹੀ ਇਹਨਾਂ ਦੀਆਂ, ਇਹ ਬਿਲਕੁਲ ਬਰਾਬਰ ਹੋਣੀਆਂ ਚਾਹੀਦੀਆਂ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਥੱਲਿਓ ਜਿੰਨਾ ਕੁ ਇਹ ਕੱਟ ਦਾਂਗੇ। ਹੁਣ ਆਹ ਵਾਲੀ ਚੀਜ਼ ਜਿਹੜੀ ਇਹਦੀ ਕਟਿੰਗ ਕਰ ਦਾਂਗੇ। ਆਹ ਵੇਖੋ, ਤੇ ਹੁਣ ਆਹ ਵਾਲਾ ਆਹ ਸਾਰਾ ਆਉਂਦਾ ਪਿਆ, ਇਹਨੂੰ ਇਹਦੇ ਨਾਲ ਇਸੇ ਤਰੀਕੇ ਨਾਲ ਹੀ ਕੱਟ ਦਾਂਗੇ। ਆਹ ਵੇਖੋ, ਤੇ ਆਹ ਵਾਲਾ ਆਪਣੇ ਕੋਲ ਇਹ ਸਾਂਝਾ ਇੱਧਰ ਵਾਲਾ ਰਹਿ ਗਿਆ ਕੁੰਦਾ, ਤੇ ਇਹਦੀ ਵੀ ਤੁਸੀਂ ਇਸੇ ਤਰੀਕੇ ਨਾਲ ਸੈਂਟਰ ਦੇ ਵਿੱਚੋਂ ਕਟਿੰਗ ਜਿਹੜੀ ਆ ਉਹ ਕਰ ਲੈਣੀ। ਹੁਣ ਇਹਦੀ ਆਪਾਂ ਕੱਟਦੇ ਹਾਂ ਬੈਲਟ। ਇਹ ਆਪਣੇ ਕੋਲ ਕੁੰਦੇ ਕੱਟੇ ਗਏ, ਆਹ ਆਪਣੇ ਕੋਲ ਪੌਂਚਾ ਹੋ ਗਿਆ। ਹੁਣ ਇਹਦੇ ਵਿੱਚੋਂ ਆਪਾਂ ਬੈਲਟ ਦੀ ਕਟਿੰਗ ਕਰ ਲੈਣੀ। ਠੀਕ ਆ, ਤੇ ਬੈਲਟ ਜਿਹੜੀ ਆ ਉਹ ਆਪਣੇ ਕੋਲ ਹੈਗੀ ਆ 26 ਇੰਚ ਤਿਆਰ ਆ, 27 ਇੰਚ ਆਪਾਂ ਰੱਖਣੀ ਆ। ਉਹਦੇ ਵਿੱਚ ਆਪਣੇ ਕੋਲ ਗੰਢ ਪਊਗਾ ਬੈਲਟ ਦੇ ਵਿੱਚ। ਇਸ ਤਰੀਕੇ ਨਾਲ ਉਹਨੂੰ ਵੀ ਆਪਾਂ ਡਬਲ ਫੜ ਕੇ ਕੱਪੜੇ ਨੂੰ 8 ਇੰਚ ਦੀ ਬੈਲਟ ਪਾਵਾਂਗੇ ਤੇ ਉਹ 5 ਇੰਚ ਦੀ ਆਪਣੇ ਕੋਲ ਜਿਹੜੀ ਆ ਉਹ ਤਿਆਰ ਰਹਿ ਜੂਗੀ। ਇਸ ਤਰ੍ਹਾਂ ਨੂੰ ਫੋਰ ਫੋਲਡ ਕਰ ਲਓ ਕੱਪੜੇ ਨੂੰ। ਜਿੰਨਾ ਬਾਅਦ ਚ ਤੁਹਾਡੇ ਕੋਲੋਂ ਘਟਦਾ ਵਾ ਬੈਲਟ ਦਾ ਕੱਪੜਾ, ਉਹਦਾ ਆਪਾਂ ਗੰਢ ਪਾ ਸਕਦੇ ਹਾਂ। ਤੇ 8 ਇੰਚ ਤੇ ਇੱਦਾਂ ਨਿਸ਼ਾਨ ਲਾ ਕੇ, ਫੋਰ ਫੋਲਡ ਕਰਕੇ 8 ਇੰਚ ਤੇ ਨਿਸ਼ਾਨ ਲਾ ਕੇ ਆਪਾਂ ਬੈਲਟ ਜਿਹੜੀ ਆ ਉਹ ਕੱਟ ਲੈਣੀ। ਇੱਕ ਦੋ ਨਿਸ਼ਾਨ 8 ਇੰਚ ਤੇ ਲਾ ਕੇ ਇਸ ਤਰ੍ਹਾਂ ਤੇ ਆਪਾਂ ਆਹ ਵੇਖੋ, ਇਹ ਆਪਣੀ ਹੋ ਗਈ ਬੈਲਟ। ਜਿੰਨਾ ਵੀ ਇਹਦੇ ਵਿੱਚ ਇਹ 21 22 ਇੰਚ ਦੀ ਹੁੰਦੀ ਆ, ਇਹਦੇ ਵਿੱਚ ਅਗਾੜੀ ਜਿੰਨਾ ਆਪਣੇ ਕੋਲ ਜੋੜ ਪਊਗਾ, ਆਪਾਂ ਇੱਥੇ ਇਸ ਕੱਪੜੇ ਦੇ ਵਿੱਚੋਂ ਪਾ ਕੇ ਤੇ ਇਹਦੀ ਬੈਲਟ ਜਿਹੜੀ ਆ ਉਹ ਰੈਡੀ ਕਰ ਲਾਂਗੇ। ਹੁਣ ਆਪਾਂ ਕਰਦੇ ਹਾਂ ਦੂਜੀ ਸਲਵਾਰ ਦੀ ਕਟਿੰਗ।
ਆਹ ਦੇਖੋ, ਇਹਦੀ ਜਿਹੜੀ ਲੈਂਥ ਆ ਉਹ ਆਪਣੇ ਕੋਲ 38 ਇੰਚ ਤਿਆਰ ਆ। ਤੇ ਇਹ ਜਿਹੜੀ ਸਲਵਾਰ ਆ, ਇਹਦੀਆਂ ਮਤਲਬ ਇਸ ਤਰੀਕੇ ਦੇ ਨਾਲ ਜਿਹੜੀ ਆ ਉਹ ਹੈਗੀ ਆ। ਆਹ ਵੇਖੋ ਕਢਾਈ, ਠੀਕ ਆ। ਅੱਗੇ ਵੀ ਮੇਰੀਆਂ ਮਤਲਬ ਸਲਵਾਰਾਂ ਜਿਹੜੀਆਂ ਇਹ ਕਢਾਈ ਵਾਲੀ ਸਲਵਾਰ ਦੀਆਂ ਵੀਡੀਓ ਪਾਈ ਸੀ, ਉਹਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਲਾਈਕ ਕਮੈਂਟ ਬਹੁਤ ਆਏ ਉਹਦੇ ਤੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਹ ਵੇਖੋ, ਇਹ ਉਹਦੇ ਤੇ ਇਹ ਕਮੈਂਟ ਆਉਂਦੇ ਸੀ ਕਿ ਦੀਦੀ ਸਾਨੂੰ ਇਹਦੀ ਸਿਲਾਈ ਦੱਸੋ। ਉਹਦੀ ਤੇ ਆਪਣੇ ਕੋਲ ਸਿਲਾਈ ਵਾਲੀ ਵੀਡੀਓ ਨਹੀਂ ਪਾਈ ਗਈ, ਪਰ ਇਹਨਾਂ ਦੋਵਾਂ ਸਲਵਾਰਾਂ ਦੀ ਆਪਾਂ ਜਿਹੜੀ ਆ ਸਿਲਾਈ ਦੀ ਵੀਡੀਓ ਜ਼ਰੂਰ ਪਾਵਾਂਗੇ, ਠੀਕ ਆ। ਆਹ ਵੇਖੋ, ਹੁਣ ਇਹਦੀ ਵੀ ਆਪਾਂ ਚਾਰ ਤਹਿਆਂ ਕੀਤੀਆਂ ਵਾ। ਇਹ ਇੱਥੋਂ ਤੱਕ ਆਪਣੇ ਕੋਲ ਕਢਾਈ ਹੈ ਸਲਵਾਰ ਦੇ ਵਿੱਚ, ਇੱਥੋਂ ਤੱਕ। ਤੇ ਇਹ ਚਾਰ ਆਪਾਂ ਫੋਰ ਫੋਲਡ ਜਿਹੜਾ ਕੱਪੜੇ ਨੂੰ ਕਰ ਲਿਆ, ਪਹਿਲਾਂ ਇਸ ਤਰ੍ਹਾਂ ਦੂਹਰਾ ਕਰ ਲਿਆ, ਫਿਰ ਉਹਨੂੰ ਇਸ ਤਰ੍ਹਾਂ ਚੌੜਾ ਕਰ ਲਿਆ। ਵੇਖੋ, ਬੰਦ ਵਾਲਾ ਸਾਈਡ, ਬੰਦ ਵਾਲੀ ਸਾਈਡ ਆ, ਇਹ ਆਪਾਂ ਚੌੜਾ ਕਰਕੇ ਇਹਨੂੰ ਵਿਛਾ ਲਿਆ। ਹੁਣ ਇਹਦੀ ਵੀ ਆਪਾਂ ਉਸੇ ਤਰੀਕੇ ਦੇ ਨਾਲ, ਕਿਉਂਕਿ ਇਹਦਾ ਵੀ ਆਪਣੇ ਕੋਲ ਥੱਲੇ ਜਿਹੜਾ ਕੱਪੜਾ ਵਾ, ਵੇਖੋ ਕਢਾਈ ਇੱਥੋਂ ਤੱਕ ਕਢਾਈ ਆਉਂਦੀ ਪਈ ਆ, ਇਹ ਬਿਲਕੁਲ ਥੋੜਾ ਵਾ, ਇਹਦੇ ਥੱਲੇ ਮੋਹਰੀ ਪੌਂਚਾ ਕੁਛ ਨਹੀਂ ਬਣਨਾ। ਤੇ ਆਪਾਂ ਸਿਰਫ ਬਣਾਵਾਂਗੇ ਥੱਲੇ ਟਿਕਣ ਜਿਹੜਾ ਲਾ ਕੇ ਥੋੜਾ ਜਿਹਾ ਛੋਟਾ ਜਿਹਾ 1 ਇੰਚ ਦੀ ਚੌੜਾਈ ਵਾਲਾ ਜਿਹੜਾ ਇਹਦਾ ਪੌਂਚਾ ਜਿਹੜਾ ਉਹ ਤਿਆਰ ਕਰਾਂਗੇ। ਤੇ ਇਹਦਾ ਵੀ ਆਪਣੇ ਕੋਲ ਅੱਧਾ ਇੰਚ ਲਈ ਆਪਾਂ ਨੂੰ ਇਹਦੇ ਲਈ ਵੀ ਮਾਰਜਨ ਵਾਸਤੇ ਥੱਲਿਓਂ ਕੱਪੜਾ ਜਿਹੜਾ ਉਹ ਰੱਖਣਾ ਵਾ ਆਪਾਂ, ਉਹਦਾ ਇਸੇ ਤਰੀਕੇ ਨਾਲ ਆਪਾਂ ਇੱਦਾਂ ਨਿਸ਼ਾਨ ਲਾ ਲਾਂਗੇ ਅੱਧੇ ਇੰਚ ਦਾ। ਹਾਂ ਦੇਖੋ, ਜਿੰਨਾ ਕੁ ਆਪਾਂ ਸਿਲਾਈ 'ਚ ਆਉਣਾ ਵਾ, ਇਹ ਜ਼ਿਆਦਾ ਲੱਗ ਗਿਆ, ਆਪਾਂ ਇੰਨਾ ਹੀ ਲਾਉਣਾ ਬਸ, ਅੱਧੇ ਅੱਧੇ ਇੰਚ ਦਾ ਨਿਸ਼ਾਨ ਜਿਹੜਾ ਉਹ ਆਪਾਂ ਲਾ ਲੈਣਾ। ਤੇ ਇਹਦੀ ਲੈਂਥ ਆਪਣੇ ਕੋਲ 38 ਇੰਚ ਵਾ। ਆ ਵੇਖੋ, 38 ਦੇ ਵਿੱਚ 5 ਇੰਚ ਦੀ ਮੈਂ ਬੈਲਟ ਪਾਉਂਗੀ ਤੇ ਉਹ 33 ਰਹਿ ਜੂਗੀ। 33 ਦੇ ਵਿੱਚ ਇੱਕ ਪਲੱਸ ਕਰਾਂਗੇ 34। 34 ਇੰਚ ਦੀ ਆਪਾਂ ਪਹਿਲਾਂ ਇੱਕ ਲੈਂਥ ਲਵਾਂਗੇ, ਇਦਾਂ ਅੱਧਾ ਇੰਚ ਥੱਲੇ ਮਾਰਜਨ 'ਚ ਛੱਡ ਕੇ, ਕਿ ਜਿਹੜਾ ਆਪਣਾ ਮਾਰਜਨ ਵਿੱਚ ਆਉਣਾ ਵਾ। 34 ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ। ਆ ਵੇਖੋ, 34 ਇੰਚ ਤੇ ਆਪਣਾ ਨਿਸ਼ਾਨ ਲੱਗ ਗਿਆ। ਇੱਕ ਨਿਸ਼ਾਨ ਆਪਾਂ ਹੋਰ ਲਾਵਾਂਗੇ ਇਸੇ ਤਰੀਕੇ ਨਾਲ 34 ਇੰਚ ਤੇ। ਆਹ ਵੇਖੋ, ਤੇ ਇਹਨੂੰ ਆਪਸ ਵਿੱਚ ਆਪਾਂ ਪੱਧਰਾ ਕਰ ਦਾਂਗੇ ਇਸ ਤਰ੍ਹਾਂ, ਤੇ ਇਹ ਕੱਪੜਾ ਆਪਾਂ ਲਾ ਲਾਂਗੇ। ਆਹ ਵੇਖੋ ਜੀ, ਹੁਣ ਆਪਣੇ ਕੋਲ ਇਹ ਜਿਹੜਾ ਆਹ ਵਾਲਾ ਕੱਪੜਾ ਬਚੂਗਾ, ਇਹਦੇ ਵਿੱਚੋਂ ਆਪਾਂ ਬੈਲਟ ਪਾਵਾਂਗੇ। ਜਿੰਨੀ ਆਪਾਂ ਬੈਲਟ ਪਾਉਣੀ ਆ ਉਹ ਆਪਾਂ ਪਹਿਲੋਂ, ਆਹ ਵੇਖੋ, ਇਹਦੇ ਵਿੱਚ ਆਪਾਂ ਜਿਹੜੀ ਬੈਲਟ ਪਾਉਣੀ ਆ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਵੇਖੋ, ਪਹਿਲਾਂ ਆਪਾਂ ਵਾਲਾ ਲਾ ਲਿਆ ਤੇ ਇਹਦੀ ਜਿਹੜੀ ਬੈਲਟ ਵਾ ਹੁਣ ਇਹ ਆਪਣੇ ਕੋਲ 8 ਇੰਚ ਦਾ, ਆਹ ਵੇਖੋ ਥੋੜਾ ਜਿਹਾ ਘੱਟ ਵਾ 8 ਇੰਚ ਤੋਂ, ਇੱਥੇ 8 ਦਾ ਹੋ ਜਾਂਦਾ। 8 ਇੰਚ ਦਾ ਆਪਣੇ ਕੋਲ ਚਾਹੀਦਾ ਆਪਾਂ ਨੂੰ ਕੱਪੜਾ, ਕਿਉਂਕਿ ਬੈਲਟ ਪਾਉਣ ਵਾਸਤੇ। ਤੇ ਜਿਹੜੀ ਇਹਦੀ ਬੈਲਟ ਦੀ ਚੌੜਾਈ ਹੈਗੀ ਆ ਉਹ ਆਪਣੇ ਕੋਲ ਹੈਗੀ ਆ 26 ਇੰਚ ਤਿਆਰ, ਤੇ ਆਪਾਂ 27 ਇੰਚ ਲੈਣੀ ਆ। ਇੱਥੋਂ 27 ਇੰਚ ਆਪਾਂ ਵਾਲਾ ਬੈਲਟ ਦਾ ਲਾ ਲਿਆ। ਬਾਕੀ ਜਿਹੜਾ ਕੱਪੜਾ ਬਚਦਾ ਉਹ ਤੁਹਾਨੂੰ ਦੱਸਦੇ ਆਪਾਂ ਕਿਸ ਤਰੀਕੇ ਨਾਲ ਵਰਤੋਂ ਚ ਲਿਆਉਣਾ।
ਇਹ ਜਿਹੜੀ ਆ ਜਿਨ੍ਹਾਂ ਦੀ ਆਪਾਂ ਇਹ ਸਲਵਾਰ ਬਣਾਉਂਦੇ ਪਏ ਆ, ਕਾਫੀ ਹੈਵੀ ਨਾਪ ਆ, ਇਹ ਉਹਨਾਂ ਦੇ ਹਿਸਾਬ ਦੇ ਨਾਲ ਆਪਾਂ ਬੈਲਟ ਲਾ ਲਈ। ਹੁਣ ਆਪਣੇ ਕੋਲ ਆਹ ਵਾਲਾ ਜਿਹੜਾ ਕੱਪੜਾ ਬਚ ਗਿਆ, ਇਹਦੇ ਲਈ ਆਪਾਂ ਥੋੜ੍ਹੀ ਜਿਹੀ ਸਲਵਾਰ ਦਾ ਜਿਹੜਾ ਵਾ ਘੇਰਾ ਉਹ ਵੱਡਾ ਕਰਾਂਗੇ। ਉਹ ਕਿਸ ਤਰੀਕੇ ਨਾਲ ਕਰਾਂਗੇ? ਇਹਨੂੰ ਥੋੜ੍ਹਾ ਪਰਾਂ ਕਰ ਲਈਏ। ਆਹ ਵਾਲਾ ਕੱਪੜਾ ਆਪਾਂ ਇੱਥੇ ਵਿਛਾਉਣਾ, ਫੋਰ ਫੋਲਡ ਕੱਪੜੇ ਨੂੰ ਫੋਰ ਫੋਲਡ ਹੀ ਰਹਿਣ ਦੇਣਾ ਤੇ ਆਹ ਵਾਲਾ ਵਾ ਇਹਨੂੰ ਵਿੱਚ ਆਪਾਂ ਕੱਪੜੇ ਨੂੰ ਪਾ ਕੇ ਇਹਦਾ ਜਿਹੜਾ ਥੋੜ੍ਹਾ ਜਿਹਾ ਘੇਰਾ ਵਾ ਉਹਨੂੰ ਆਪਾਂ ਵਧਾਵਾਂਗੇ ਇਸ ਤਰੀਕੇ ਨਾਲ। ਆਹ ਜਿਸ ਤਰ੍ਹਾਂ ਆਪਣੇ ਕੋਲ ਆਹ ਫੋਰ ਫੋਲਡ ਆ, ਜੋ ਵੀ ਆਪਣੇ ਕੋਲ ਕੱਪੜਾ ਘੱਟ ਵੱਧ ਉਹਨੂੰ ਆਪਾਂ ਬਿਲਕੁਲ ਪੱਧਰਾ ਕਰ ਲੈਣਾ ਪਹਿਲੋਂ। ਆਹ ਥੋੜ੍ਹਾ ਜਿਹਾ ਜ਼ਿਆਦਾ ਵਾ, ਇੱਕ ਮਿੰਟ ਇਹਨੂੰ ਪੱਧਰਾ ਕਰ ਲਈਏ। ਇਹ ਆਪਣਾ ਬਰਾਬਰ ਹੋ ਗਿਆ। ਹੁਣ ਆਪਣੇ ਕੋਲ ਆਹ ਜਿਹੜਾ ਬੈਲਟ ਵਾਲੇ ਕੱਪੜੇ ਨਾਲੋਂ ਬਚਿਆ ਹੋਇਆ ਕੱਪੜਾ, ਜੇ ਤੁਸੀਂ ਪਾਉਣਾ ਚਾਹੋ ਤੇ ਪਾ ਸਕਦੇ ਜੇ, ਜੇ ਹੈਵੀ ਨਾਪ ਆ। ਤੇ ਜੇ ਤੁਹਾਡੇ ਕੋਲ ਥੋੜ੍ਹਾ ਇਹ ਮਤਲਬ ਜ਼ਿਆਦਾ ਹੈਵੀ ਨਾਪ ਨਹੀਂ ਹੈ, ਇਹ ਘੱਟੋ ਘੱਟ ਇਹ 27 ਹਿੱਪ ਵਾਲਿਆਂ ਦਾ ਜਿਹੜਾ ਆਪਾਂ ਇਹ ਸਲਵਾਰ ਬਣਾਉਂਦੇ ਪਏ ਆ, ਤੇ ਇਹਨੂੰ ਵੀ ਆਪਾਂ ਇੱਦਾਂ ਫੋਰ ਫੋਲਡ ਕਰ ਲੈਣਾ। ਇਹਨੂੰ ਫੋਰ ਫੋਲਡ ਕਰਕੇ ਅੱਧੇ ਅੱਧੇ ਇੰਚ ਦਾ ਮਾਰਜਨ ਰੱਖ ਕੇ ਤੇ ਇਹਨੂੰ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਰੱਖ ਲੈਣਾ। ਆਹ ਵਾਲਾ ਅੱਧਾ ਅੱਧਾ ਇੰਚ ਜਿਹੜਾ ਆਪਣਾ ਇਹਦੇ ਉੱਤੇ ਆ ਜੇ ਕੱਪੜਾ, ਕਿਉਂਕਿ ਇੱਥੇ ਆਪਾਂ ਇਹਦੀ ਸਿਲਾਈ ਲਾਵਾਂਗੇ। ਹੁਣ ਇਸ ਤੋਂ ਅਗਾੜੀ ਆਪਾਂ ਕੀ ਕਰਾਂਗੇ ਕਿ ਆਪਾਂ ਜਿੰਨੀ ਮੋਹਰੀ ਰੱਖਣੀ ਆ ਉਹਦਾ ਨਿਸ਼ਾਨ ਲਾਵਾਂਗੇ। ਇਹ ਆਪਾਂ ਉਹਨਾਂ ਦੀ 6.25 ਮੋਹਰੀ ਆ, ਤੇ ਮੰਨ ਲਓ ਤੁਸੀਂ 6.5 ਮੰਨ ਲਓ, ਹਨਾ, 6.5 ਆ। 6.5 ਦੇ ਵਿੱਚ ਆਪਾਂ 1 ਇੰਚ ਪਲੱਸ ਕਰਾਂਗੇ ਮਾਰਜਨ ਵਾਸਤੇ, 7 ਇੰਚ, 7.5 ਇੰਚ। ਤੇ 7.5 ਨੂੰ ਇੱਥੋਂ ਆਪਾਂ ਜਿੰਨਾ ਆਸਣ ਲੈਣਾ, ਆਸਣ ਆਪਾਂ ਇਹਨਾਂ ਦਾ ਵੀ 10 ਇੰਚ ਹੀ ਲੈਣਾ ਇਸ ਤਰ੍ਹਾਂ, ਤੇ ਇਹਨੂੰ ਤੇ ਇਹਨੂੰ ਆਪਸ ਵਿੱਚ ਆਪਾਂ ਇੱਦਾਂ ਮਿਲਾ ਦਾਂਗੇ। ਇਹ ਥੋੜ੍ਹਾ ਜਿਹਾ ਇੰਨਾ ਕੁ ਕੱਪੜਾ ਪਾਉਣ ਦੇ ਨਾਲ ਆਪਣੇ ਕੋਲ 4-5 ਇੰਚ ਦੀ ਜਿਹੜੀ ਸਲਵਾਰ ਆ ਉਹ ਖੁੱਲ੍ਹੀ ਹੋ ਜਾਂਦੀ ਹੈ। 1-1.5 ਇੰਚ ਤੁਸੀਂ ਮਾਰਜਨ ਚ ਆਉਣ ਵਾਸਤੇ ਤੇ 1 ਇੰਚ ਹੀ ਕਾਫੀ ਆ। ਇਸ ਤਰੀਕੇ ਦੇ ਨਾਲ ਆਪਾਂ ਇਹ ਸਲਵਾਰ ਦੀ ਜਿਹੜੀ ਹੈ ਕਟਾਈ ਕਰਾਂਗੇ ਬਿਲਕੁਲ ਸੌਖੇ ਜਿਹੇ ਤਰੀਕੇ ਦੇ ਨਾਲ। ਆਪਾਂ ਸਾਰਾ ਇਹਨੂੰ ਕੱਟ ਲੈਣਾ ਤੇ ਇਹਦੇ ਨਾਲ ਜਿਹੜੀ ਆਪਣੀ ਸਲਵਾਰ ਕੱਟ ਕੇ ਰੈਡੀ। ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਸਿਲਾਈ ਦੀ ਵੀਡੀਓ ਚਾਹੀਦੀ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ।